ਸੋ ਅੱਗੇ ਵਧਦੇ ਹਾਂ, ਅਜਨਾਲਾ ਸ਼ਹਿਰ ਦੀ ਵਾਰਡ ਨੰਬਰ ਇੱਕ ਦੇ ਅੰਦਰ ਗਲੀ ਨਾ ਬਣਨ ਕਰਕੇ ਸਥਾਨਕ ਲੋਕਾਂ ਦੇ ਵਿੱਚ ਨਗਰ ਪੰਚਾਇਤ ਅਜਨਾਲਾ ਵਿਰੁੱਧ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਗਲੀ ਦੇ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਬਾਰਿਸ਼ ਅਤੇ ਲੋਕਾਂ ਦੇ ਘਰਾਂ ਦਾ ਪਾਣੀ ਗਲੀ ਦੇ ਵਿੱਚ ਖੜਾ ਹੈ, ਜਿਸ ਦੇ ਕਰਕੇ ਆਉਣ ਜਾਣ ਦੇ ਲਈ ਲੋਕਾਂ ਨੂੰ ਭਾਰੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਸਵੇਰ ਸਮੇਂ ਬੱਚਿਆਂ ਨੂੰ ਸਕੂਲ ਜਾਣ ਸਮੇਂ ਵੀ ਬਹੁਤ ਮੁਸ਼ਕਿਲ ਹੁੰਦੀ ਹੈ। ਗਲੀ ਦੇ ਵਿੱਚ ਖੜੇ ਗੰਦੇ ਪਾਣੀ ਕਰਕੇ ਬਿਮਾਰੀਆਂ ਫੈਲਣ ਦਾ ਵੀ ਡਰ ਪੈਦਾ ਹੁੰਦਾ ਹੈ। ਸੋ ਅਜਨਾਲਾ ਸ਼ਹਿਰ ਦੀ ਗਲੀ ਦਾ ਬੁਰਾ ਹਾਲ ਹੈ, ਜਿੱਥੇ ਕਿ ਗਲੀ ਨਾ ਬਣਨ ਕਰਕੇ ਗਲੀ ਦੇ ਵਿੱਚ ਹੀ ਖੜਾ ਹੈ ਨਾਲੀਆਂ ਦਾ ਪਾਣੀ। ਸੋ ਪਾਣੀ ਜਮ੍ਹਾਂ ਹੋਣ ਕਰਕੇ ਬਿਮਾਰੀਆਂ ਫੈਲਣ ਦਾ ਵੀ ਡਰ ਹੈ, ਜਿਸ ਦੇ ਕਰਕੇ ਲੋਕਾਂ ਨੇ ਨਗਰ ਪੰਚਾਇਤ ਅਜਨਾਲਾ ਨੂੰ ਹੁਣ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਗਲੀ ਦਾ ਕੰਮ ਕਰਵਾਇਆ ਜਾਵੇ।
ਜੀ, ਮੈਂ ਐਡਵੋਕੇਟ ਸੁਨੀਲਪਾਲ ਸਿੰਘ ਅਜਨਾਲਾ, ਵਾਰਡ ਨੰਬਰ ਇੱਕ ਤੋਂ। ਜਿਹੜੀ ਆ ਸਾਡੀ ਗਲੀ ਹੈ ਵਾਰਡ ਨੰਬਰ ਇੱਕ ਦੀ, ਮੁਹੱਲਾ ਗੋਪਾਲ ਨਗਰ ਦੇ ਵਿੱਚ, ਇਹਨੂੰ ਵੋਟਾਂ ਤੋਂ ਇੱਕ ਹਫ਼ਤਾ ਪਹਿਲਾਂ ਸ਼ੁਰੂਆਤ ਦੀ ਕਰਾਈ ਗਈ ਗਲੀਆਂ ਦੀ। ਵੋਟਾਂ ਤੋਂ ਦੋ ਦਿਨ ਬਾਅਦ ਜਦੋਂ ਰਿਜ਼ਲਟ ਆਉਂਦਾ ਵਾ, ਰਿਜ਼ਲਟ ਤੋਂ ਅਗਲੇ ਦਿਨ ਹੀ ਮਿਸਤਰੀ ਇੱਥੋਂ ਭੱਜ ਜਾਂਦੇ ਆ। ਜਦੋਂ ਆਪਾਂ ਠੇਕੇਦਾਰ ਸਾਹਿਬ ਨੂੰ ਫੋਨ ਕਰਦੇ ਆਂ, ਭਾਈ ਤੁਸੀਂ ਗਲੀ ਕਿਉਂ ਛੱਡ ਕੇ ਭੱਜ ਗਏ, ਕੰਪਲੀਟ ਕਿਉਂ ਨਹੀਂ ਕਰ ਰਹੇ? ਕਹਿੰਦੇ ਜੀ ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਨੂੰ ਪੈਸੇ ਮਿਲਣਗੇ ਤੇ ਅਸੀਂ ਗਲੀ ਬਣਾਵਾਂਗੇ। ਫਿਰ ਇਹ ਸਾਰੇ ਜਾਣੇ ਭੱਟੀ ਸਾਹਿਬ ਕੋਲ ਜਾਂਦੇ ਆ, ਜਿਹੜੇ ਜਸ- ਜਸਪਾਲ ਸਿੰਘ ਢਿੱਲੋਂ ਆ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ, ਉਹ ਸਾਨੂੰ ਅੱਗੋਂ ਬਾਹਾਂ ਖੜੀਆਂ ਕਰ ਦਿੰਦੇ ਵੀ ਸਾਡਾ ਖਜ਼ਾਨਾ ਹੀ ਖਾਲੀ ਆ, ਠੀਕ ਹੈ, ਕੋਈ ਗੱਲ ਨਹੀਂ ਆ, ਖਜ਼ਾਨਾ ਆਉਣਾ ਵਾ, ਫਿਰ ਆਪਾਂ ਤੁਹਾਡਾ ਕਰਦੇ ਆ ਕੰਮ। ਮੈਨੂੰ ਪਹਿਲਾਂ ਇਹ ਦੱਸਿਆ ਜਾਵੇ ਵੀ ਕੀ ਗੱਲ ਤੁਸੀਂ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਫਿਰ ਹਵਾ 'ਚ ਗਲੀ ਸ਼ੁਰੂ ਕਰਤੀ।
ਕੀ ਨਾਂ ਤੁਹਾਡਾ?
ਵੀਰੋ।
ਕੀ ਹਾਲ ਹੈ ਤੁਹਾਡੀ ਗਲੀ ਦਾ ਜੀ?
ਮਾੜੇ।
ਕੀ ਹਾਲ ਕੀ ਆ, ਕਿੱਦਾਂ ਦੀ ਗਲੀ ਹੈ?
ਮੈਂ ਕਿਹਾ ਗੰਦੀਆਂ ਗਲੀਆਂ, ਪਾਣੀ ਕੀ ਡੁੱਬਣ ਡਏ ਲੋਕੀ, ਹੋਰ ਕੀ ਆ।
ਬਿਮਾਰੀਆਂ ਫੈਲਦੀਆਂ?
ਹਾਂਜੀ, ਮੱਛਰ ਲੜਦਾ ਵਾਧੂ। ਕਈ ਦਿਨ ਹੋ ਗਏ ਨੇ, ਗਏ ਨੇ ਵੀ ਅੱਜ ਆ ਕੇ ਭਲਕੇ ਆ ਕੇ, ਤਾਂ ਹੁਣ ਖਜ਼ਾਨੇ ਉਹਦੇ ਪੈਸੇ ਖਤਮ ਹੋ ਗਏ ਜੀ। ਆਹੀ ਖਜ਼ਾਨੇ ਨੂੰ ਮੈਂ ਤਾਂ ਆਖਿਆ ਵੀ ਆਪੇ ਪੈਸੇ ਪਾ ਕੇ ਤੇ ਆਪਾਂ ਗਲੀਆਂ ਬਣਾ ਲਈਏ।
ਕਿੰਨੇ ਦਿਨ ਪਹਿਲਾਂ ਸ਼ੁਰੂ ਹੋਈ ਸੀ ਇਹ?
ਹੈਂ, ਇੱਕ ਮਹੀਨਾ ਹੋ ਗਿਆ।
ਤੇ ਲੰਘਣਾ ਆਉਣਾ ਕਿੱਦਾਂ ਫਿਰ?
ਇਸ ਤਰ੍ਹਾਂ ਹੀ ਕਿ ਅਖਿਆਈ ਨਾ ਇਹਨੇ ਦੀ ਗੱਡੀ ਗੱਡੀ ਲੈ ਕੇ ਲੰਘਣ ਦਾ, ਗੱਡੀ ਤਿਲਕਦੀ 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 ਤੇ ਜਾ ਕੇ ਕਿਸੇ ਦੇ ਕੰਧ ਨਾਲ ਲੱਗੀ।
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਮੋਨਿਕਾ ਹੈ। ਇਸ ਗਲੀ ਵਿੱਚ ਰਹਿੰਦੇ ਹਾਂ ਅਸੀਂ, ਰਹਿੰਦੇ ਕਾਫੀ ਟਾਈਮ ਹੋ ਗਿਆ ਹੈ। ਗਲੀ ਕਾਫੀ ਜ਼ਿਆਦਾ ਖਰਾਬ ਹੈ। ਅਸੀਂ ਇੰਨੀ ਐਪਲੀਕੇਸ਼ਨ ਦੇ ਚੁੱਕੇ ਹਾਂ, ਪੂਰਾ ਮਹੱਲਾ ਜਾ ਰਿਹਾ ਨਾਲ ਐਪਲੀਕੇਸ਼ਨ ਦੇਣ ਵਾਸਤੇ। ਹੁਣ ਜੇ ਇਲੈਕਸ਼ਨ ਆ ਰਹੇ ਆ, ਇਲੈਕਸ਼ਨ ਕੁਝ ਦਿਨ ਪਹਿਲਾਂ ਇੱਥੇ ਆਏ ਠੇਕੇਦਾਰ, ਦੇਖਿਆ ਕਿ ਗਲੀ ਸਾਡੀ ਬਣ ਜਾਏਗੀ, ਉਹਨਾਂ ਨੇ ਸਾਰੇ ਹੀ ਕੰਮ ਸ਼ੁਰੂ ਕਰਵਾ ਦਿੱਤਾ ਹੈ। ਵੋਟਾਂ ਤੋਂ ਦਸ ਦਿਨ ਪਹਿਲਾਂ ਮਤਲਬ ਉਹਨਾਂ ਨੇ ਮਿੱਟੀ ਪਵਾਤੀ, ਦੋ ਜਾਂ ਤਿੰਨ ਦਿਨ ਪਹਿਲਾਂ ਕਹਿ ਸਕਦੇ ਹਾਂ ਅਸੀਂ, ਹਨਾ, ਉਹਨਾਂ ਨੇ ਮਿੱਟੀ ਵਗੈਰਾ ਪਵਾਤੀ, ਤਿਆਰੀ ਕਰਵਾ ਦਿੱਤੀ ਹੈ। ਤੇ ਸਾਰੀ ਇਲੈਕ- ਜਿੰਨੀ ਵੋਟਾਂ ਸੀ ਸਾਰੀਆਂ ਅਸੀਂ ਉਸੇ ਕੰਮ, ਅਹ ਪਾਣੀ ਪਾਰਟੀ ਨੂੰ ਸਾਡਾ ਕੰਮ ਸ਼ੁਰੂ ਕੀਤਾ, ਗਲੀ ਦਾ ਸਾਡੀ ਸੁਣੀ ਗਈ, ਸਾਡੀ ਗਲੀ ਅਸੀਂ ਸੋਚ ਕੇ ਪਾਈਆਂ। ਪਰ ਜਿਸ ਦਿਨ ਇਲੈਕਸ਼ਨ ਹੋ ਗਏ, ਵੋਟਾਂ ਮਤਲਬ ਜਿ- ਕ- ਜਿ- ਜਿੱਤ ਗਏ, ਹਾਰ ਗਏ, ਰਿਜ਼ਲਟ ਆ ਗਏ, ਜਿਹੜੇ ਉਹਨਾਂ ਨੇ ਲਗਾਏ ਨਾ ਆਪਣੇ ਲੇਬਰ, ਉਹ ਸਾਰੇ ਆਪਣਾ ਸਮਾਨ ਲੈ ਕੇ ਚਲੇ ਗਏ। ਬਾਰਿਸ਼ ਹੋਈ, ਇਸ ਤੋਂ ਬਾਅਦ ਤੁਸੀਂ ਸਾਡੇ ਘਰਾਂ ਦਾ ਹਾਲ ਦੇਖੋ, ਇੰਨਾ ਇੰਨਾ ਸਮਾਨ ਦਾ ਨੁਕਸਾਨ ਹੋਇਆ ਕਿ ਪਾਣੀ ਘਰਾਂ 'ਚ ਚਲਾ ਗਿਆ ਹੈ। ਨਾਲੀਆਂ ਬੰਦ ਕਰਤੀਆਂ, ਬਲੋਕ ਹੋ ਗਏ ਸਾਰਾ ਕੁਝ ਹੀ, ਤੇ ਤਕਰੀਬਨ ਸਾਰੇ ਘਰਾਂ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤੇ ਤੁਸੀਂ ਦੇਖੋ ਸਾਡੀ ਗਲੀ 'ਚ ਤੇ ਮੱਛਰ ਇੰਨਾ ਜ਼ਿਆਦਾ ਕਿ ਬੱਚੇ ਬਿਮਾਰ ਡੇਂਗੂ ਨਾਲ ਹੋ ਸਕਦੇ ਹੈ, ਇੰਨੀ ਗੰਦਗੀ ਫੈਲ ਚੁੱਕੀ ਹੈ ਇੱਥੇ।
ਦੇਖੋ ਜੀ, ਜੋ ਵਾਰਡ ਨੰਬਰ ਇੱਕ ਦੇ ਵਿੱਚ ਸਾਡਾ ਕੰਮ ਜਿਹੜਾ ਚੱਲ ਰਿਹਾ ਸੀ, ਜਿਹਦੇ ਵਿੱਚ ਜੀਆਰਡੀ ਵਾਲੀ ਸਾਈਡ ਤੋਂ ਉਹ ਉਹ ਗਲੀ ਜਿਹੜੀ ਹੈ ਉਹ ਮੁਕੰਮਲ ਕਰ ਲਈ ਗਈ ਹੈ ਔਰ ਇੱਥੇ ਵੀ ਜਿਹੜਾ ਵਿਕਾਸ ਦੇ ਕਾਰਜ ਚੱਲ ਰਹੇ। ਔਰ ਇੱਥੇ ਜਿਹੜਾ ਵਿਕਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਗਲੀ ਦਾ ਕੰਮ ਬੰਦ ਹੋ ਗਿਆ, ਬਰਸਾਤ ਹੋਣ ਕਾਰਨ ਮੌਸਮ ਕੁਦਰਤ ਦੇ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ ਆ। ਕਾਫੀ ਬਰਸਾਤ ਹੋਈ, ਬਰਸਾਤ ਕਰਕੇ ਜਿਹੜਾ ਇਹ ਕੰਮ ਜਿਹੜਾ ਰੁਕਿਆ ਸੀ ਔਰ ਬਹੁਤ ਜਲਦ ਜਿਹੜਾ ਇਹ ਵਾਰਡ ਨੰਬਰ ਇੱਕ ਦਾ ਜਿਹੜਾ ਵਿਕਾਸ ਦੇ ਕਾਰਜ ਨੇ ਉਹ ਵੀ ਮੁਕੰਮਲ ਕਰ ਲਏ ਜਾਣਗੇ। ਦੇਖੋ ਜੀ, ਐਸੀ ਕੋਈ ਗੱਲ ਨਹੀਂ, ਤੁਹਾਡੇ ਸਾਹਮਣੇ ਹੈ, ਬਾਥਰੂਮਸ ਦਾ ਕੰਮ ਜਿਹੜਾ ਮੁਕੰਮਲ ਕਰ ਲਏ ਗਏ ਨੇ ਔਰ ਬਾਈਪਾਸਾਂ ਦੇ ਕੰਮ ਮੁਕੰਮਲ ਕਰ ਲਏ ਗਏ ਨੇ ਔਰ ਹੋਰ ਵੀ ਸਾਡੇ ਵਿਕਾਸ ਦੇ ਕਾਰਜ ਅਜਨਾਲਾ ਸ਼ਹਿਰ ਦੇ ਵਿੱਚ ਨਿਰੰਤਰ ਲਗਾਤਾਰ ਜਾਰੀ ਨੇ ਔਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਦੇ ਯੋਗ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜੇ ਵਿਕਾਸ ਦੇ ਕਾਰਜ ਨੇ ਬਹੁਤ ਜਲਦ ਮੁਕੰਮਲ ਕਰ ਲਏ।